ਨਹੀਂ, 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 ਇਹ ਚੈਲੰਜ ਹੈਗਾ। ਅਗਰ ਤੇ ਇਹ ਨਹੀਂ ਬੋਲ ਪਾਏ ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਨਹੀਂ, ਤੁਹਾਡੀ ਸੇਵਾ ਰਾਤੀ ਹੋਏਗੀ।
100 ਰੁਪਏ ਦੀ ਪਾਣੀ, ਉੱਪਰੋਂ ਇਹ ਵੀ ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ 100 ਰੁਪਏ ਦੀ ਹੈ ਤੇ ਸਾਧ ਸੰਗਤ ਜੀ, ਉਹ ਵੀ 100 ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ, ਡਿਊਟੀ ਫ੍ਰੀ ਤੋਂ। ਏਅਰ ਹੋਸਟਸ ਸਾਰਾ ਟਾਈਮ ਤੇ ਮੂੰਹ ਢੱਕਿਆ ਰਿਹਾ ਇਹਨਾਂ ਨੇ। ਇੰਡੀਅਨ ਹੈਗੇ ਨੇ, ਇਹਨਾਂ ਨੂੰ ਕਹੋ, ਇਹਨਾਂ ਨੂੰ ਲਗਵਾਓ ਮਾਸਕ।
ਨਹੀਂ, ਵੈਸੇ ਜਿਹੜੀ ਪਿਛਲੀ ਵਾਰੀ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਏਅਰ ਹੋਸਟਸ, ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ।
ਤੇਰਾ ਇੰਟਰਸਟ ਹੈਗਾ ਕੁੜੀਆਂ 'ਚ ਵੀ ਹੈਗਾ ਤੇ ਦੱਸ ਦੇ, ਕੋਈ ਨਹੀਂ, ਮੈਂ ਓਪਨ ਮਾਈਂਡਡ ਹੈਗਾ।
ਮੇਨ ਮੇਰਾ ਨਹੀਂ ਹੈ ਸੰਗਤ ਜੀ, ਤੁਹਾਡਾ, ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ, ਮੇਨ ਇਹ ਹੈ।
ਵਾਹਿਗੁਰੂ, ਵਾਹਿਗੁਰੂ।
ਬੀਬਾ ਜੀ, ਬੇਨਤੀ ਹੈ ਕਿ ਅੱਗੇ ਤੋਂ ਥੋੜ੍ਹੀ ਜਿਹੀ ਸ਼ਰਮ ਨੂੰ ਹੱਥ ਮਾਰੋ ਤੇ ਸਟੇਜ ਤੇ ਨਾ ਬੈਠਦੇ ਹੋਏ ਸੁਰਖੀ ਬਿੰਦੀ ਨਾ ਲਾਇਆ ਕਰੋ। ਉਂਝ ਭਾਵੇਂ ਤੁਸੀਂ ਘਰ ਚ ਰੱਜ ਰੱਜ ਕੇ ਲਾਓ। ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਲੋਕ ਆ ਕੇ ਇੱਥੇ ਆਪਣਾ ਕਰਵਾ ਚੌਥ ਦਾ ਵਰਤ ਖੋਲ੍ਹਦੇ ਨੇ, ਉਹਦੇ ਬਾਰੇ ਕੋਈ ਜ਼ੁਬਾਨ ਨਹੀਂ ਖੋਲ੍ਹਦਾ। ਤੁਸੀਂ ਅੱਜ ਤੱਕ ਕਦੇ ਬੋਲੇ ਹੋ ਇਸ ਬਾਰੇ? ਬਾਬਾ ਜੀ 100 ਵਾਰ ਬੋਲੇ ਆ। ਕਦੇ ਸੰਗਤ ਨੂੰ ਇਕੱਠਾ ਕੀਤਾ? ਕਦੇ ਕਿਹਾ ਕਿ ਵੀ ਤੁਸੀਂ ਪੁੱਤੋ ਸਰਦਾਰ ਬਣੋ, ਸਿੰਘਣੀਓ ਆਓ, ਆਓ ਅੰਮ੍ਰਿਤ ਛਕੋ ਤੇ ਤਿਆਰ ਬਰ ਤਿਆਰ ਹੋ? ਕਦੇ ਕਿਹਾ ਸਟੇਜਾਂ ਤੋਂ? ਅੱਜ ਤੁਸੀਂ ਬਾਬਾ ਜੀ ਤੇ ਉਂਗਲ ਚੱਕੀ ਹੈ, ਤੁਹਾਡਾ ਵੀਡੀਓ ਲੱਖਾਂ 'ਚ ਚੱਲੂਗਾ, ਪਰ ਉਹ ਸੱਚ ਝੂਠ ਨਾਲ ਸੱਚ ਝੂਠ ਬੋਲਣ ਨਾਲ ਝੂਠ ਸੱਚ ਤਾਂ ਨਹੀਂ ਹੋ ਜਾਊਗਾ? ਤੁਸੀਂ ਬਾਬਾ ਜੀ ਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਐਸੇ ਵੀਡੀਓ ਭਾਵੇਂ ਲੱਖਾਂ ਬਣਾਓ, ਸੰਗਤ ਨੂੰ ਗਲਤ ਪਾਸੇ ਨਾ ਲੈ ਕੇ ਜਾਓ। ਜਿਹੜੇ ਬਾਬਾ ਜੀ ਸਹੀ ਸੱਚ ਬੋਲਦੇ ਆ, ਹੱਕ ਸੱਚ ਦੀ ਗੱਲ ਕਰਦੇ ਆ, ਉਹਨਾਂ ਦੇ ਉੱਤੇ ਉਂਗਲ ਚੱਕਣਾ ਬੰਦ ਕਰ ਦਿਓ, ਕਿਉਂਕਿ ਜੇ ਚੱਕੋਗੇ ਤਾਂ ਉਂਗਲ ਕਿਸੇ ਨਾ ਕਿਸੇ ਨੇ ਉਂਗਲ ਹੀ ਮਰੋੜ ਦੇਣੀ ਹੈ। ਇੱਥੇ ਹੈਂਡਸ਼ੇਕ ਵਗੈਰਾ ਵੀ ਦੂਜੇ ਭਾਵੇਂ ਤੁਹਾਡੇ ਸੰਗੀ ਸਾਥੀ ਹੈ, ਰਾਗੀ ਭਾਈ ਹੋਣਗੇ ਜਾਂ ਤੁਹਾਡੇ ਦੂਜੇ ਗ੍ਰੰਥੀ ਭਾਈ ਹੋਣਗੇ, ਪਰ ਸਟੇਜ ਦੇ ਉੱਤੇ ਤੁਸੀਂ ਹੱਸ ਹੱਸ ਕੇ ਥਾਪੀਆਂ ਮਾਰ ਰਹੇ ਹੋ, ਕਿ ਜੇ ਤਾੜੀਆਂ ਹੱਥ ਤੇ ਹੱਥ ਮਾਰ ਰਹੇ ਹੋ, ਪਿੱਛੇ ਸ਼ੇਕ ਹੈਂਡ ਕਰ ਰਹੇ ਹੋ।
ਸੰਗਤ ਨੂੰ ਬੇਵਕੂਫ ਬਣਾ ਰਹੇ ਤੁਸੀਂ। ਇਹ ਛਲ ਕਪਟ ਨਹੀਂ ਚਲੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਆਪਾਂ ਜਿਸ ਬਾਰੇ ਗੱਲ ਕਰਨ ਆਏ ਹਾਂ, ਉਹ ਮੁੱਦਾ ਬੜਾ ਗਹਿਰਾ ਹੈਗਾ। ਆ ਬੀਬੀ ਪ੍ਰਭਲੀਨ ਕੌਰ ਰਾਗੀ ਹੈਗੀ ਜਿਹੜੀ, ਆ ਸਾਡੇ ਹੈੱਡ ਗ੍ਰੰਥੀ ਭਾਈ ਰਣਜੀਤ ਸਿੰਘ ਜੀ ਉੱਤੇ ਇਲਜ਼ਾਮ ਲਾ ਰਹੀ ਹੈ। ਤੇ ਉਹ ਕਹਿੰਦੇ ਕਿ ਬੀਬਾ ਬਣੀ ਤੂੰ ਫਿਰਦੀ ਆਂ ਸਾਧਨੀ, ਆ ਤੇਰੇ ਨਾਲ ਵੀਡੀਓ ਅਟੈਚ ਕਰਦਾ ਮੈਂ, ਲਿਪਸਟਿਕਾਂ ਤੁਸੀਂ ਲਾ ਰਹੇ ਹੋ, ਠੀਕ ਹੈ। ਸਾਡੇ 'ਚ ਲਿਪਸਟਿਕਾਂ ਲਾਣੇ, ਸ਼ਿੰਗਾਰ ਕਰਨਾ ਜਾਂ ਬਾਲ ਮੁੰਨਣੇ, ਤਾਂ ਥਰੈਡਿੰਗ ਕਰਨੀ, ਇਹ ਚੀਜ਼ਾਂ ਦਾ ਸਾਡੇ ਪੰਥ 'ਚ ਅਲਾਊਡ ਹੀ ਨਹੀਂ ਹੈ। ਬੀਬੀ, ਤੇਰਾ ਭਾਈ ਸਿਰੋਂ ਮੋਨਾ ਹੈ ਕਿ ਉਹਨੇ ਕੇਸ ਰੱਖੇ ਹੋਏ ਨੇ? ਜੇ ਰੱਖੇ ਨੇ ਤਾਂ ਉਹਨੇ ਸਿਰ ਤੇ ਪੱਗ ਨਹੀਂ ਬੰਨ੍ਹੀ ਕਿ ਉਹਦੇ ਕੋਲ ਪੱਗ ਬੰਨ੍ਹਣ ਦਾ ਟਾਈਮ ਵੀ ਨਹੀਂ ਸੀਗਾ? ਪਟਕਾ ਪਾਈ ਫਿਰਦਾ ਹੈਗਾ, ਪਰ ਇਹ ਨਹੀਂ ਪਤਾ ਸਿਰ ਤੇ ਟੋਪੀ ਹੈ ਕਿ ਪਟਕਾ ਉਹਦੇ।
ਬਣਾ ਰਿਹਾ ਉਹ ਗੁਰੂ ਘਰ ਦੇ ਵਿੱਚ ਵੀਡੀਓ, ਉਹਨੂੰ ਕਿਸੇ ਨੇ ਵੀਡੀਓ ਬਣਾਉਣ ਤੋਂ ਰੋਕਿਆ? ਜਦੋਂ ਚੰਗੇ ਚੰਗੇ ਮੰਤਰੀ ਸੰਤਰੀ ਆਉਂਦੇ ਆ, ਉਦੋਂ ਤਾਂ ਤੁਸੀਂ ਕਦੇ ਕਿਸੇ ਤੋਂ ਉਂਗਲ ਨਹੀਂ ਚੱਕੀ ਵੀ ਜਦੋਂ ਕਦੇ ਰਾਹੁਲ ਗਾਂਧੀ ਆ ਗਿਆ, ਹੋਰ ਆ ਗਏ ਉੱਥੇ ਤੇ ਦੂਸਰੇ ਆ ਗਏ, ਇੱਥੇ ਇੰਦਰਾ ਗਾਂਧੀ ਤੱਕ ਆਈ ਸੀਗੀ, ਉਦੋਂ ਵੀਡੀਓ ਤੱਕ ਬਣਾਈਆਂ ਸੀ, ਉਹਨਾਂ ਤੱਕ ਤੇ ਤਾਂ ਅੱਜ ਤੱਕ ਉਂਗਲਾਂ ਨਹੀਂ ਚੱਕ ਸਕੇ। ਤੁਸੀਂ ਅੱਜ ਭਾਈ ਸਾਹਿਬ ਤੇ ਇੱਥੇ ਉਂਗਲ ਚੱਕਦੇ ਪਏ ਹੈਗੇ ਹੋ ਕਿ ਵੀ ਉਹ ਵੀਡੀਓ ਬਣਾ ਰਹੇ, ਕਿਸ ਨੂੰ ਕਿਸੇ ਇੱਕ ਬੰਦੇ ਦੀ ਗਲਤੀ ਕਰਕੇ ਮੰਨਿਆ, ਕਿਸੇ ਇੱਕ ਰੱਬ ਦੇ ਸਿਪਾਹੀ ਨੇ ਪੁੱਠਾ ਬੋਲਤਾ ਹੋਊਗਾ, ਮੰਨਿਆ ਕਿਸੇ ਇੱਕ ਨੇ ਬੋਲਤਾ ਹੋਊਗਾ, ਪਰ ਤੇਰਾ ਭਾਈ ਹੈੱਡ ਗ੍ਰੰਥੀ ਨਾਲ ਬੋਲਣ ਦਾ ਤੇਰਾ ਭਾਈ ਸਾਹਿਬ ਨਾਲ ਕੀ ਮਤਲਬ ਹੈਗਾ ਵੀ ਉਹਨਾਂ ਬਾਰੇ ਤੁਸੀਂ ਪੁੱਠਾ ਸਿੱਧਾ ਬੋਲੋ? ਬੜੇ ਸਮਾਗਮਾਂ ਵਿੱਚ ਬੀਬਾ ਤੁਸੀਂ ਦੇਖਿਆ ਕਿ ਥਾਪੀਆਂ ਮਾਰ ਮਾਰ ਕੇ ਖੇਡਾਂ ਕਰ ਰਹੇ ਹੋ, ਠੀਕ ਹੈ, ਨਾਲ ਦੇ ਰਾਗੀਆਂ ਨਾਲ ਤੇ ਹੋਰਾਂ ਨਾਲ, ਪਰ ਇਹ ਚੀਜ਼ ਸੰਗਤ ਦੇਖਦੀ ਹੈ ਤੇ ਉਹਨਾਂ ਤੇ ਬੜਾ ਬੁਰਾ ਅਸਰ ਪੈਂਦਾ। ਤੇ ਤੁਸੀਂ ਹੱਥ ਨਾਲ ਸ਼ੇਕ ਹੈਂਡ ਕਰ ਰਹੇ ਹੋ, ਤੁਸੀਂ ਹੱਸ ਹੱਸ ਕੇ ਥਾਪੀਆਂ ਮਾਰ ਰਹੇ ਹੋ, ਇਹ ਚੀਜ਼ਾਂ ਇੱਕ ਵੀ ਪੜ੍ਹੀ ਲਿਖੀ ਜਿਹੜੀ ਕਹਿ ਦਈਏ ਨਾ ਵੀ ਪਾਠੀ ਗ੍ਰੰਥੀ, ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਸਟੇਜ ਤੇ, ਜਦੋਂ ਲੱਖਾਂ ਸੰਗਤ ਦੇਖਦੀ ਹੋਏ, ਉਹਨਾਂ 'ਚ ਬੱਚੇ ਹੀ ਬੈਠੇ ਹੁੰਦੇ ਆ, ਉਹਨਾਂ ਤੇ ਬੜਾ ਗਲਤ ਅਸਰ ਪੈਂਦਾ ਕਿ ਹਾਂਜੀ ਕਿ ਬੀਬੀ ਤਾਂ ਵੀ ਬੇਗਾਨੇ ਪੁੱਤਾਂ ਨਾਲ ਥਾਪੀਆਂ ਮਾਰ ਕੇ ਸ਼ੇਕ ਹੈਂਡ ਕਰਦੀ ਫਿਰਦੀ ਹੈ, ਵੀ ਉੱਥੇ ਇੱਕ ਦੂਸਰੇ ਨਾਲ ਤੁਸੀਂ ਹੱਥ ਮਿਲਾ ਰਹੇ ਹੋ, ਉਹ ਵੀ ਵੀਡੀਓ ਨਾਲ ਅਟੈਚ ਕਰ ਦਿੰਦੇ ਆ। ਠੀਕ ਹੈ, ਪਹਿਲਾਂ ਤਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ, ਦੂਜਿਆਂ ਦੇ ਉੱਤੇ ਉਂਗਲ ਬਾਅਦ ਚੱਕਣਾ, ਠੀਕ ਹੈ ਜੀ, ਸਿੱਧੀ ਜਿਹੀ ਗੱਲ ਹੈ। YouTube channel ਤੇ ਤੁਹਾਡੇ ਲਈ ਲਾਈਕਸ ਲੈਣ ਦੇ ਇਹ ਸਾਰੇ ਡਰਾਮੇ ਆ, ਠੀਕ ਹੈ। ਜੇ ਇਹ ਸਭ ਡਰਾਮੇ ਕਰਨੇ ਨੇ ਇੱਕ ਤਾਂ ਕਾਹਦੇ ਲਈ? ਕਿਉਂਕਿ ਐਡਸ ਆਉਣ, ਪੈਸੇ ਮਿਲਣ ਤੇ ਤਾਂ ਕਰਕੇ। ਜੇ ਪੈਸੇ ਨਹੀਂ ਚਾਹੀਦੇ ਤਾਂ ਉਹ ਪੈਸੇ ਗੁਰੂ ਘਰ ਨੂੰ ਦਾਨ ਕਰਦੇ, ਜਿਹੜੇ YouTube ਤੋਂ ਕਮਾਨੀ ਹੈ ਉਹ ਦਿਖਾ ਦੇ ਕਿੰਨੇ ਪੈਸੇ ਆਉਂਦੇ ਆ ਤੇ ਉਹ ਸਾਰੇ ਗੁਰੂ ਘਰ ਨੂੰ ਦਾਨ ਕਰਦੇ। ਬੀਬਾ ਜੀ, ਸਾਰੀ ਚੀਜ਼ਾਂ ਅਸੀਂ ਵੀ ਜਾਣਦੇ ਹਾਂ, ਇਹ ਸਭ ਡਰਾਮਾ ਤਾਂ ਹੋ ਰਿਹਾ ਕਿ ਜਿਸ ਟਾਈਮ ਇਹ ਕਹਿੰਦੇ ਕਿ ਇੱਕ ਮਹੀਨੇ ਪਹਿਲਾਂ ਦੀ ਵੀਡੀਓ ਹੈ, ਪਾਈ ਤੁਸੀਂ ਕੱਲ੍ਹ ਆ, ਕਿਉਂ? ਕਿਉਂਕਿ ਜਦੋਂ ਤੁਸੀਂ ਇਹ ਬਣਾਈ ਸੀ, ਇਹ ਸਭ ਚੱਲਦਾ ਪਿਆ ਸੀਗਾ ਨਾ, ਉਦੋਂ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੇ ਸੀ ਤੇ ਡਰਾਮਾ ਇਹ ਤੁਸੀਂ ਅੱਜ ਕਰ ਰਹੇ ਹੋ, ਕਿਉਂ? ਕਾਰਨ ਇਹਦਾ ਵੀ ਦੱਸ ਦਿਓ। ਜੇ ਸਾਡੇ ਤੁਸੀਂ 15 ਮਿੰਟ ਤੋਂ ਵੱਧ ਤੁਸੀਂ ਕਹਿੰਦੇ ਹੋ ਤੁਹਾਡੀ ਭਾਈ ਸਾਹਿਬ ਨਾਲ ਗੱਲ ਹੋਈ ਹੈ, ਭਾਈ ਸਾਹਿਬ ਤੁਹਾਨੂੰ ਬੇਟਾ ਬੇਟਾ ਕਹਿ ਰਹੇ ਆ ਤੇ ਤੁਸੀਂ ਤੇ ਤੁਹਾਡਾ ਭਾਈ ਭਾਈ ਸਾਹਿਬ ਨੂੰ ਤੂੰ ਤੂੰ ਕਰਕੇ ਬੋਲ ਰਹੇ ਹੋ। ਤੁਹਾਨੂੰ ਹੈੱਡ ਗ੍ਰੰਥੀ ਨਾਲ ਗੱਲ ਕਰਨ ਦੀ ਅਕਲ ਨਹੀਂ? ਹੈੱਡ ਗ੍ਰੰਥੀ ਗੁਰੂ ਸਾਹਿਬ ਦਾ ਵਜ਼ੀਰ ਹੁੰਦਾ, ਗੁਰੂ ਮਹਾਰਾਜ ਦਾ, ਤੇ ਤੁਸੀਂ ਅੱਜ ਤੱਕ ਕਥਾ ਕਰਨ ਦੀ ਥਾਂ ਤੇ ਕਹਿੰਦੇ ਕਥਾ ਕਰਨੀ ਹੈ ਤਲਵਾਰ ਦੀ ਧਾਰ ਵਾਂਗੂ ਕਰੋ, ਜਿਹੜੀ ਕਿ ਦਿਲਾਂ ਨੂੰ ਚੀਰਦੀ ਹੋਈ ਜਾਏ, ਵੀ ਲੋਕਾਂ ਨੂੰ ਪਤਾ ਚੱਲੇ ਕੀ ਹੈ। ਤੁਸੀਂ ਕਥਾ ਕਰਨ ਦੀ ਥਾਂ ਤੇ ਲੋਕਾਂ ਨੂੰ ਉੱਥੇ ਜਾ ਕੇ ਵਾਹਿਗੁਰੂ ਵਾਹਿਗੁਰੂ ਜਪਾ ਕੇ ਭੇਜ ਦਿੰਦੇ ਹੋ, ਉਹਨਾਂ ਨੂੰ ਸੱਚ ਦੱਸਦੇ ਨਹੀਂ ਹੈਗੇ ਕਿ ਕਿੱਥੇ ਦੁਨੀਆ 'ਚ ਹੋਇਆ ਕੀ ਹੈ ਸਾਡੇ ਨਾਲ। ਜਿਹੜਾ ਬੰਦਾ ਸੱਚ ਬੋਲਦਾ ਹੈਗਾ ਉਹ ਚੁਭਦਾ ਲੋਕਾਂ ਨੂੰ। ਤਾਂ ਹੀ ਇਹ ਕਹਿੰਦੇ ਕਿ ਜਿਸ ਨੂੰ ਤੁਸੀਂ ਮਾਰ ਨਹੀਂ ਸਕਦੇ ਨਾ, ਉਸ ਨੂੰ ਬਦਨਾਮ ਕਰ ਦਿਓ, ਤੇ ਉਹੀ ਤੁਸੀਂ ਕਰ ਰਹੇ ਹੋ। ਠੀਕ ਹੈ, ਸਾਨੂੰ ਇੱਜ਼ਤ ਸਿਖਾਈ ਗਈ ਹੈ ਕਿ ਬੀਬੀਆਂ ਦੀ ਇੱਜ਼ਤ ਕਿਵੇਂ ਕਰਨੀ ਹੈ, ਤਾਂ ਮੈਂ ਤੁਸੀਂ ਤੁਸੀਂ ਕਰਕੇ ਜਾਂ ਭੈਣ ਜੀ ਕਰਕੇ, ਬੀਬਾ ਜੀ ਕਰਕੇ ਬੋਲ ਰਿਹਾ। ਨਹੀਂ ਤਾਂ ਤੁਸੀਂ ਜੇ ਸਾਡੇ ਨਾ ਰਾਗੀਆਂ ਤੇ, ਸਾਡੇ ਗ੍ਰੰਥੀਆਂ ਤੇ, ਸਾਡੇ ਪਾਠੀਆਂ ਤੇ, ਕਥਾਵਾਚਕਾਂ ਤੇ ਉਂਗਲ ਚੱਕੋਗੇ ਤਾਂ ਬਰਦਾਸ਼ਤ ਅਸੀਂ ਵੀ ਨਹੀਂ ਕਰਨਾ। ਦੂਜੀ ਵਾਰੀ ਬੋਲਦੇ ਹੋਏ ਮੈਂ ਲਿਹਾਜ਼ ਨਹੀਂ ਕਰਨਾ ਘੱਟੋ ਘੱਟ। ਮੇਰੇ ਨਾਲ ਮੇਰੇ ਵਰਗੇ ਹੋਰ ਬਹੁਤ ਹੋਣਗੇ ਜਿਹੜੇ ਬੋਲਣ ਤੇ ਆ ਗਏ ਤਾਂ ਫਿਰ ਚੁੱਪ ਨਹੀਂ ਕਰਨਾ। ਜੇ ਚੀਜ਼ ਤੁਹਾਡੇ ਕੋਲ ਕੋਈ ਸਬੂਤ ਹੈਗਾ ਤਾਂ ਸਬੂਤ ਦਿਖਾਓ। 15 ਮਿੰਟ ਤੁਸੀਂ ਗੱਲ ਕੀਤੀ ਹੈ, ਤੁਹਾਡੇ ਕੋਲ 15 ਮਿੰਟ 'ਚ ਇੱਕ ਗੱਲ ਕੋਈ ਰਿਕਾਰਡ ਨਹੀਂ ਕਰ ਸਕਦੇ ਤੁਸੀਂ? ਜੇ ਅਸਲ 'ਚ ਕੋਈ ਗੱਲ ਹੋਈ ਹੈ ਤਾਂ ਰਿਕਾਰਡਿੰਗ ਤੁਹਾਡੇ ਕੋਲ ਹੋਏ 2 ਮਿੰਟ ਤੋਂ ਪਹਿਲਾਂ। ਕੋਈ ਗੱਲ ਹੋਈ ਨਹੀਂ, ਹਵਾ 'ਚ ਤੀਰ ਮਾਰਦੇ ਫਿਰਦੇ ਹੋ ਤੇ ਚਾਹੁੰਦੇ ਹੋ ਰੋ ਰੋ ਕੇ ਡਰਾਮਾ ਕਰੋਗੇ ਤੇ ਰੋ ਰੋ ਕੇ ਕੀ ਝੂਠ ਸੱਚ ਹੋ ਜਾਊਗਾ? ਬੀਬਾ ਜੀ, ਤੁਹਾਨੂੰ ਸਿਰਫ ਉਹ ਚਾਹੀਦੀ ਹੈ, ਕਹਿੰਦੇ ਕਿ ਜੇ ਸਿਰਫ ਸਮਾਗਮ ਚਾਹੀਦੇ ਆ, ਜੇ ਸਮਾਗਮ ਹੀ ਚਾਹੀਦੇ ਆ ਤੇ ਦੱਸੋ, ਬਾਬਾ ਜੀ ਦਿਲ ਦੇ ਬਹੁਤ ਵੱਡੇ ਆ, ਤੁਹਾਨੂੰ ਚਾਰ ਪੰਜ ਸਮਾਗਮ ਤਾਂ ਤੁਹਾਨੂੰ ਉਹ ਵੈਸੇ ਹੀ ਦੇ ਦੇਣਗੇ। ਠੀਕ ਹੈ ਜੀ। ਪਰ ਇਹ ਬਲੈਕਮੇਲਿੰਗ ਕਰਨ ਵਾਲਾ ਜਿਹੜਾ ਤੁਸੀਂ ਕੰਮ ਕੀਤਾ ਕਿ ਬਾਬਾ ਜੀ ਨੂੰ ਬਲੈਕਮੇਲ ਕਰੋਗੇ ਜਾਂ ਉਹਨਾਂ ਦੇ ਕਰੈਕਟਰ ਤੇ ਤੁਸੀਂ ਉਂਗਲ ਚੱਕੋਗੇ ਤੇ ਉਹਦੇ ਨਾਲ ਤੁਸੀਂ ਵੀ ਬਦਨਾਮ ਕਰਕੇ ਉਹ ਕਰੋਗੇ, ਤਾਂ ਉਹਦੇ ਨਾਲ ਕੁਝ ਨਹੀਂ ਹੋਊਗਾ। ਕਹਿੰਦੇ ਆ ਨਾ, ਪਿਆਰ ਨਾਲ ਤੁਸੀਂ ਕਿਸੇ ਦੀ ਇੱਜ਼ਤ ਕੱਢ ਸਕਦੇ ਹੋ, ਪਰ ਜੇ ਕਹੋਗੇ ਬਲੈਕਮੇਲ ਤੁਸੀਂ ਕਰਕੇ ਕਿਸੇ ਨੂੰ ਕੁਝ ਲੈ ਲਓਗੇ, ਉਹ ਕੁਝ ਵੀ ਨਹੀਂ ਮਿਲਦਾ ਹੁੰਦਾ। ਤੁਸੀਂ ਜਿਹੜੇ ਤੂੰ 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 ਕਰਕੇ ਬਾਬਾ ਜੀ ਨਾਲ ਗੱਲ ਕਰ ਰਹੇ ਹੋ, ਉਹ ਤੁਹਾਨੂੰ ਬੇਟਾ ਬੇਟਾ ਕਰ ਰਿਹਾ। ਇੱਥੋਂ ਤੁਹਾਡੀ ਪਰਵਰਿਸ਼ ਦਾ ਪਤਾ ਚੱਲਦਾ ਦੋਨਾਂ ਭਾਈ ਭੈਣਾਂ ਦੀ ਕਿ ਕਿਵੇਂ ਵੱਡੇ ਜਿਹੜੇ ਗ੍ਰੰਥੀ ਹੈ, ਵੱਡੇ ਕਥਾਵਾਚਕ ਹੈ, ਉਹਨਾਂ ਨਾਲ ਕਿਵੇਂ ਇੱਜ਼ਤ ਨਾਲ ਗੱਲ ਕਰੀਦੀ ਹੈ। ਉਹ ਤਿੱਖਾ ਬੋਲਦੇ ਨੇ ਕਥਾ ਦੇ ਵਿੱਚ, ਤਾਂ ਕਰਕੇ ਉਹ ਕਈਆਂ ਨੂੰ ਰਾਸ ਨਹੀਂ ਆਉਂਦਾ। ਤਾਂ ਕਰਕੇ ਉਹਨਾਂ ਨੂੰ ਬਹੁਤ ਲੋਕ ਦੁਨੀਆ ਤੋਂ ਇੱਥੋਂ ਹਟਾਉਣ ਨੂੰ ਫਿਰਦੇ ਆ ਕਿ ਕਿਸੇ ਤਰੀਕੇ ਨਾਲ ਕਰੈਕਟਰ ਅਸੈਸੀਨੇਸ਼ਨ ਕਰੀਏ ਜਾਂ ਉਹਨਾਂ ਦੇ ਉੱਤੇ ਉਂਗਲ ਚੱਕੀਏ ਜਾਂ ਫਿਰ ਉਹ ਕਰੀਏ, ਕਿਉਂਕਿ ਉਹ ਉਹਨਾਂ ਦਾ ਕਦੇ ਸੁਣ ਕੇ ਦੇਖਣਾ ਕਥਾਵਾਂ। ਤੁਹਾਡੀ ਤਾਂ ਮੈਂ ਕਦੇ ਕੋਈ ਸੁਣੀ ਨਹੀਂ ਹੈਗੀ, ਉਹਨਾਂ ਦੀ ਸੁਣੀ ਹੈ। ਮੈਂ ਉਹਨਾਂ ਨੂੰ ਕਦੇ ਮਿਲਿਆ ਨਹੀਂ ਹੈਗਾ, ਪਰ ਉਹਨਾਂ ਨੂੰ ਮੈਂ YouTube ਤੇ ਜੋ ਸੁਣਿਆ ਨਾ, ਇਹ ਜਾਣਦਾ ਕਿ ਰੱਬ ਦਾ ਬੰਦਾ ਕਦੇ ਪਾਪ ਨਹੀਂ ਕਰਦਾ, ਜਿਹੜਾ ਰੱਬ ਤੋਂ ਡਰਦਾ ਨਾ।
ਜਿਹੜੇ ਪਾਪ ਕਰਦੇ ਆ, ਉਹ ਹੋਰ ਹੁੰਦੇ ਹੈਗੇ ਆ। ਉਹ ਸਰੇਆਮ ਪਾਪ ਵੀ ਕਰਨਗੇ ਤੇ ਖਾਣਗੇ ਵੀ ਤੇ ਹੋਰ ਬਹੁਤ ਚੀਜ਼ਾਂ ਕਰਨਗੇ। ਕਹਾਵਤ ਹੈ, ਜਿਸ ਨੂੰ ਤੁਸੀਂ ਵਿਗਾੜ ਨਹੀਂ ਸਕਦੇ, ਜਿਸ ਦਾ ਤੁਸੀਂ ਕੁਝ ਵਿਗਾੜ ਨਹੀਂ ਸਕਦੇ, ਉਹਨੂੰ ਬਦਨਾਮ ਕਰ ਦਿਓ। ਖਾਲਸਾ ਕਾਲਜ ਦਾ ਡੀਨ ਜਦੋਂ ਕੁਕਰਮ ਕਰਕੇ ਆਇਆ ਸੀਗਾ, ਉਹਨੂੰ ਪੰਥ ਚੋਂ ਛੇਕਿਆ ਗਿਆ ਸੀ, ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਉਹ ਜਦੋਂ ਪੰਥ ਚੋਂ ਛੇਕੇ ਹੋਏ ਨੂੰ ਵਾਪਸ ਲਿੱਤਾ ਗਿਆ ਤਾਂ ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਭੈਣ ਜੀ, ਬਿਨਾਂ ਸਬੂਤਾਂ ਤੋਂ ਸਾਡੇ ਪ੍ਰਚਾਰਕਾਂ ਤੇ ਉਂਗਲ ਨਾ ਚੱਕਣਾ ਅੱਗੇ ਤੋਂ, ਨਹੀਂ ਤਾਂ ਅਸੀਂ ਵੀ ਬੋਲਣ ਵੇਲੇ ਅੱਗੇ ਤੋਂ ਲਿਹਾਜ਼ ਨਹੀਂ ਕਰਨਾ। ਖੰਡੇ ਦੀ ਧਾਰ ਤੇ ਉਹ ਸੱਚ ਬੋਲਦੇ ਨੇ, ਜੋ ਕਿ ਤੁਹਾਡੇ ਵਰਗਿਆਂ ਤੋਂ ਪਖੰਡੀ ਇੱਥੇ ਕੀਰਤਨੀਆਂ ਤੋਂ ਜਰਿਆ ਨਹੀਂ ਜਾਂਦਾ। ਸਾਰੇ ਕੀਰਤਨੀਏ ਮਾੜੇ ਨਹੀਂ, ਸਾਰੇ ਕੀਰਤਨੀਏ ਚੰਗੇ ਆ। ਮੈਂ ਪਰ ਪਖੰਡੀ ਕੀਰਤਨੀਆਂ ਕਹਿ ਰਿਹਾ ਜਿਹੜੇ ਤੁਹਾਡੇ ਵਰਗੇ ਆ। ਲਿਪਸਟਿਕ ਲਾਈ ਫਿਰਦੇ ਆ ਤੁਸੀਂ ਇੱਥੇ, ਹੋਰ ਹੈ ਨਾਲ ਵੀ ਦੱਸ ਵੀ ਕਿੱਥੇ ਲਿਖਿਆ ਸਾਡੇ ਵੀ। ਵਿਚਾਰੇ ਉਹ ਬੀਬੀ ਜੀ ਥ੍ਰੈਡਿੰਗ ਕਰਾਉਂਦੇ ਸੀ, ਉਹਨਾਂ ਦੇ ਤਾਂ ਵੀ ਉਂਗਲ ਚੱਕੀ ਗਈ ਸੀ, ਤੇ ਤੁਸੀਂ ਇੱਥੇ ਸਟੇਜ ਤੇ ਲਿਪਸਟਿਕ ਲਾ ਕੇ ਬੈਠੇ ਹੋ, ਤੇ ਸਾਡੇ ਮਤਲਬ ਦੂਜੀ ਬੀਬੀਆਂ ਨੂੰ ਕੀ ਜਾ ਕੇ ਪਤਾ ਚੱਲਦਾ, ਕੀ ਸਿੱਖਣਗੀਆਂ ਉਹ, ਕਿ ਜਦੋਂ ਇਹ ਕੀਰਤਨੀਏ ਲਾ ਸਕਦੇ ਲਿਪਸਟਿਕ ਤਾਂ ਅਸੀਂ ਵੀ ਲਾ ਸਕਦੀਆਂ ਜੀ। ਇਹ ਚੀਜ਼ ਦੇ ਤੁਹਾਡੀ ਨੇ ਸਾਡੇ ਬੱਚਿਆਂ ਦੇ ਬੁਰਾ ਅਸਰ ਪਾਉਂਦੀ ਹੈ। ਲਾਈਕਸ ਦੇ ਲਈ ਡਰਾਮੇ ਹੋ ਰਹੇ ਆ, ਸਾਰਾ ਕੁਝ ਕਰ ਰਹੇ ਆ, ਰੋ ਰੋ ਕੇ ਝੂਠ ਨੂੰ ਸੱਚ ਬਣਾਉਣਾ ਚਾਹੁੰਦੇ ਆ ਤੁਸੀਂ। ਤੁਸੀਂ ਵੀ ਸੁਣਾਓ ਨੰਗੀ ਧਾਰ ਦੇ ਵਾਂਗੂ ਸ਼ਬਦਾਂ ਨੂੰ, ਕਥਾ ਨੂੰ ਨੰਗੀ ਧਾਰ ਦੇ ਸ਼ਬਦਾਂ ਵਾਂਗੂ, ਨੰਗੀ ਤਲਵਾਰ ਦੀ ਧਾਰ ਦੇ ਸ਼ਬਦਾਂ ਵਾਂਗੂ ਸੁਣਾਓ। ਲੋਕ ਤੁਹਾਨੂੰ ਵੀ ਸੁਣਨਗੇ ਤੇ ਤੁਹਾਡੀ ਵੀ ਵਾਹ ਵਾਹ ਕਰਨਗੇ। ਇਹ ਨਹੀਂ ਕਿ ਤੁਸੀਂ ਇੱਥੇ ਬੈਠੇ ਹੋ ਤੇ ਸਿਰਫ ਜਾ ਕੇ ਸੰਗਤ ਨੂੰ ਵਾਹਿਗੁਰੂ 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 ਕਰਾ ਕਰਾ ਕੇ ਭੇਜਤਾ, ਉਹਨਾਂ ਨੂੰ ਸਿਖਾਇਆ ਕੁਝ ਨਹੀਂ ਕਿ ਸਾਡੇ ਨਾਲ, ਸਾਡੇ ਕੌਮ ਨਾਲ ਕੀ ਹੋਇਆ, ਕੀ ਸੱਚ ਹੈ, ਕੀ ਝੂਠ ਹੈ, ਕਿੱਦਾਂ ਅਸੀਂ ਸੋਚੀਏ, ਕਿੱਦਾਂ ਅਸੀਂ ਰਹੀਏ, ਕਿੱਦਾਂ ਅਸੀਂ ਹਰੇਕ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝੀਏ। ਤੇ ਇਦਾਂ ਦੀ ਚੀਜ਼ਾਂ ਨਹੀਂ ਹੁੰਦੀਆਂ। ਤੁਸੀਂ ਪੱਟਾਂ ਤੇ ਥਾਪੀਆਂ ਮਰਵਾ ਰਹੇ ਹੋ, ਸ਼ੇਕ ਹੈਂਡ ਹੋ ਰਿਹਾ ਹੈਗਾ, ਹੋਰ ਸਭ ਚੀਜ਼ਾਂ ਹੋ ਰਹੀਆਂ। ਸਟੇਜ ਦੇ ਉੱਤੇ ਤੁਹਾਡੇ ਪ੍ਰੋਗਰਾਮਾਂ ਦੇ ਵਿੱਚ ਰਿਕਾਰਡ ਹੋਇਆ ਹੋਇਆ ਤੇ YouTube ਦੇ ਉੱਤੇ ਸਰੇਆਮ ਪਿਆ ਹੈਗਾ, ਜਿਸ ਨੂੰ ਅਟੈਚ ਕਰ ਦਾਂਗੇ। ਜੇ ਤੁਸੀਂ ਨਹੀਂ ਦੇਖਿਆ, ਭੁੱਲ ਗਏ ਹੋਵੋਗੇ, ਤਾਂ ਉਹ ਤੁਹਾਨੂੰ ਦੇਖ ਕੇ ਯਾਦ ਆ ਜਾਊਗਾ। ਅੱਗੇ ਤੋਂ ਸ਼ਰਮ ਕਰਿਆ ਕਰੋ, ਸਟੇਜ ਤੇ ਇੱਥੇ ਬਗਾਨੇ ਬੰਦਿਆਂ ਦੇ ਨਾਲ ਥਾਪੀਆਂ ਜਾਂ ਸ਼ੇਕ ਹੈਂਡ ਨਹੀਂ ਕਰੀਦੇ ਹੁੰਦੇ, ਕਿਉਂਕਿ ਇੱਥੇ ਜਿਹੜੇ ਬੱਚੇ ਹੁੰਦੇ ਆ ਸਾਡੇ, ਉਹਨਾਂ ਤੇ ਬੁਰਾ ਅਸਰ ਪੈਂਦਾ ਹੈ। ਕਿਆ ਕਹਾਂ, ਬੋਲਣ ਨੂੰ ਤਾਂ ਬਹੁਤ ਕੁਛ ਹੈ, ਪਰ ਇਹ ਹੈ ਕਿ ਹੁਣ ਬੀਬੀ ਹੈਗੀ ਆ, ਇਸ ਕਰਕੇ ਪਹਿਲੀ ਵਾਰ ਤੁਹਾਨੂੰ ਸਮਝਾਉਣਾ ਹੀ ਫਰਜ਼ ਬਣਦਾ ਹੈਗਾ। ਦੂਜੀ ਵਾਰੀ ਤੁਸੀਂ ਫੇਰ ਬੋਲ ਕੇ ਦੇਖਣਾ, ਫਿਰ ਤੁਹਾਨੂੰ ਤੁਹਾਡੇ ਅੱਗੇ ਵੀ ਵੀਡੀਓ ਕੱਢ ਕੇ ਦਿਖਾ ਦਾਂਗੇ ਤੁਹਾਡੇ। ਦੂਜੇ ਦਿਨ ਕੁਛ ਕਹਿਣ ਤੋਂ ਪਹਿਲਾਂ ਨਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਓ। ਬਾਬਾ ਜੀ ਦੇ ਉਂਗਲ ਚੱਕ ਰਹੇ ਹੋ, ਬਾਬਾ ਜੀ ਦਾ ਕਿਰਦਾਰ ਪਤਾ ਕਿਹੜਾ ਕੈਸਾ? ਤੁਸੀਂ ਜਰਾ ਉਹਨਾਂ ਦੇ ਸ਼ਬਦ ਹੀ ਸੁਣ ਕੇ ਦੇਖ ਲੈਣਾ ਤੇ ਤੁਹਾਨੂੰ ਪਤਾ ਚੱਲ ਜੂਗਾ ਕਿ ਉਹ ਕਥਾਵਾਚਕ ਜਿਹੜਾ ਖੰਡੇ ਦੀ ਧਾਰ ਤੇ ਬੋਲਦਾ, ਜਿਸ ਨੂੰ ਲੋਕ ਰਸਤੇ ਤੋਂ ਹਟਾਉਣਾ ਚਾਹੁੰਦੇ ਆ, ਤੇ ਉਹਦੇ ਬਾਰੇ ਤੁਸੀਂ ਉਂਗਲ ਚੱਕੋਗੇ, ਜਿਹੜਾ ਸੱਚ ਬੋਲਦੇ ਹੋਏ ਡਰਦਾ ਨਹੀਂ।
ਤੁਸੀਂ ਤਾਂ ਇੱਥੇ ਅੱਜ ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੁੰਦੇ ਨਾ, ਤੁਸੀਂ ਤਾਂ ਉਹਨਾਂ ਤੇ ਵੀ ਅੱਜ ਉਂਗਲ ਚੱਕ ਦੇਣੀ ਸੀ। ਤੇ ਮਾਫ ਕਰੋ ਬੀਬਾ ਜੀ, ਹੱਥ ਜੁੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤੇ ਘਾਟਾ ਵਾਧਾ ਨਾ ਬੋਲੇ ਜੇ, ਇਸ ਕਰਕੇ ਸੰਗਤ ਨੇ ਸੁਣਨਾ, ਇਸ ਕਰਕੇ ਬਸ ਕਹਿੰਦੇ ਨੇ ਥੋੜੇ ਸ਼ਬਦਾਂ ਨੂੰ ਵੱਧ ਸਮਝੋ ਤੇ ਇਸ਼ਾਰੇ ਇਸ਼ਾਰੇ 'ਚ ਗੱਲ ਸਮਝੋ। ਇਸ ਵਾਰੀ ਲਿਹਾਜ਼ ਕਰ ਲਿਆ, ਦੂਜੀ ਵਾਰੀ ਨਹੀਂ ਕਰਾਂਗੇ। ਜੇ ਤੁਸੀਂ ਭਾਈ ਸਾਹਿਬ ਤੇ ਕੀਤਾ, ਹਾਂ ਕਰਨਾ, ਸਬੂਤਾਂ ਦੇ ਨਾਲ ਦਿਖਾਓ, ਸਾਰੇ ਸਬੂਤ YouTube ਤੇ ਪਾਓ, ਦਿਖਾਓ, ਅਸੀਂ ਭਾਈ ਸਾਹਿਬ ਤੋਂ ਆਪ ਜਵਾਬ ਲਵਾਂਗੇ, ਠੀਕ ਹੈ ਨਾ? ਪਰ ਆਪਣੇ ਭਾਈ ਨੂੰ ਵੀ ਸਮਝਾ ਲਈਂ ਕਿ ਤੂੰ ਤੜਾਕ ਕਰਕੇ ਜਾਂ ਬਾਬਿਆਂ ਨਾਲ, ਵੱਡਿਆਂ ਬਜ਼ੁਰਗਾਂ ਨਾਲ, ਗੁਰੂ ਮਹਾਰਾਜ ਦੇ ਵਜ਼ੀਰਾਂ ਨਾਲ ਤੂੰ ਤੜਾਕ ਕਰਕੇ ਗੱਲ ਨਹੀਂ ਕਰੀਦੀ ਹੁੰਦੀ। ਉਹ ਤੁਹਾਨੂੰ ਬੇਟੀ ਬੇਟੀ ਕਰਕੇ ਗੱਲ ਕਰ ਰਿਹਾ, ਤੁਸੀਂ ਤੂੰ ਤੂੰ ਕਰਕੇ ਗੱਲ ਕਰੀ ਜਾਂਦੇ, ਤੂੰ ਏਦਾਂ, ਤੂੰ ਓਦਾਂ। ਤੂੰ ਹੁੰਨੀ ਕੌਣ ਆ ਬੋਲਣ ਵਾਲੀ? ਇੰਨੀ ਤੂੰ ਕਥਾ ਨਹੀਂ ਕੀਤੀ ਹੋਣੀ ਜਿੰਨੀ ਬਾਬਾ ਜੀ ਦੇ ਇੱਥੇ ਵਿਚਾਰ YouTube ਤੇ ਪਏ ਆ ਜਾਂ ਕਥਾਵਾਂ ਉਹਨਾਂ ਨੇ ਕੀਤੀਆਂ। ਤੇਰੀਆਂ ਕਥਾਵਾਂ ਦੱਸ ਦੇ ਕਿੰਨੀਆਂ ਕੁ ਹੈਗੀਆਂ, ਕਿੰਨੀਆਂ ਕੁ ਕਥਾਵਾਂ ਤੁਸੀਂ ਕੀਤੀਆਂ ਤੇ ਲੋਕਾਂ ਨੂੰ ਸੁਣਾ ਦੇ, ਗਿਣਾ ਦੇ ਅੱਜ ਤੱਕ ਕਿੰਨੀਆਂ ਕਥਾਵਾਂ ਕੀਤੀਆਂ। ਬਸ ਉੱਥੇ ਜਾਓ ਜੀ, ਲੋਕਾਂ ਨੂੰ ਬੇਵਕੂਫ ਬਣਾਓ, ਵਾਹਿਗੁਰੂ ਵਾਹਿਗੁਰੂ ਕਰੋ, ਲਿਪਸਟਿਕ ਲਾ ਕੇ ਵਾਹਿਗੁਰੂ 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 ਕਰਕੇ ਤੇ ਆ ਜਾਓ ਜੀ। ਲੋਕਾਂ ਨੂੰ ਇਹ ਨਾ ਸੁਣਾਓ ਕਿ ਸਾਡੇ ਗੁਰੂਆਂ ਨਾਲ ਕਿਵੇਂ ਚੀਰਿਆ ਗਿਆ, ਸਾਡੇ ਸ਼ਹੀਦਾਂ ਨਾਲ ਕੀ ਹੋਇਆ, ਉਹਨਾਂ ਨੇ ਕਿਵੇਂ ਕਿਵੇਂ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹ ਚੀਜ਼ਾਂ ਨਾ ਸੁਣਾਓ। ਬਸ ਟਾਈਮ ਆਪਣਾ ਪੂਰਾ ਕਰਕੇ ਕਿ ਹਾਂ ਜੀ, ਮੈਂ 1-2 ਘੰਟੇ ਦਾ ਲੈਕਚਰ ਦੇਣਾ ਤੇ ਮੈਨੂੰ ਇੰਨੇ ਪੈਸੇ ਮਿਲ ਜਾਣੇ, ਬਸ ਉਹ ਜਾਓ, ਗੋਲਕ ਇਕੱਠੀ ਕਰਕੇ ਆ ਜਾਓ। ਅਸੀਂ ਵੀ ਜਾਣਦੇ ਹਾਂ ਜਿਹੜਾ ਸਾਰਾ ਇਹ ਡਰਾਮਾ ਹੈਗਾ, ਸਾਰਾ ਗੋਲਕ ਦਾ ਹੈਗਾ ਰੌਲਾ। ਜੇ ਪ੍ਰੋਗਰਾਮ ਹੀ ਚਾਹੀਦੇ ਆ, ਜੇ ਸੰਗਤ ਹੀ ਚਾਹੀਦੀ ਹੈ, ਤੁਸੀਂ ਵੈਸੇ ਹੀ ਦੱਸ ਦਿਓ, ਕਮੈਂਟ ਪਾ ਕੇ ਦੱਸ ਦੇਣਾ ਕਿੰਨੇ ਪ੍ਰੋਗਰਾਮ ਚਾਹੀਦੇ ਆ। ਬਾਬਾ ਜੀ ਨੂੰ ਅੱਜ ਤੱਕ ਤਾਂ ਮੈਂ ਮਿਲਿਆ ਨਹੀਂ, ਪਰ ਬਾਬਾ ਜੀ ਨੂੰ ਬੇਨਤੀ ਕਰਕੇ ਤੁਹਾਨੂੰ ਓਨੇ ਕੁ ਪ੍ਰੋਗਰਾਮ ਦਵਾ ਦੂੰਗਾ। ਤੇ ਦੂਜੀ ਵਾਰੀ ਸਾਡੇ ਕਿਸੇ ਵੀ ਪ੍ਰਚਾਰਕ ਬਾਰੇ ਉਂਗਲ ਨਾ ਚੱਕਣਾ, ਜੇ ਚੱਕੋਗੇ ਤਾਂ ਸਬੂਤਾਂ ਸਮੇਤ ਚੱਕਣਾ, ਨਹੀਂ ਤਾਂ ਦੂਜੀ ਵਾਰੀ ਕੋਈ ਲਿਹਾਜ਼ ਨਹੀਂ ਕਰੇਗਾ। ਮੈਂ ਸ਼ਾਇਦ ਕਰ ਜਾਂ, ਪਰ ਸੰਗਤ ਨਹੀਂ ਕਰੇਗੀ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।